ਸੱਦੇ ਵਿੱਚ ਲਿਤਾ ਗਿਆ ਸੀ ਪੰਜਾਬ ਕੋਰਸ ਵੱਲੋਂ ਮੁੱਖ ਮੰਤਰੀ ਪੰਜਾਬ ਦਾ ਜਲਾ ਕਾਫਲਾ ਆਉਂਦੇ ਆ। ਆ ਦਰਅਸਲ ਮੈਂ ਕਵਰੇਜ ਕਰਨ ਦੇ ਲਈ ਆਇਆ ਸੀ। ਉਹਦੇ ਨਾਲ ਨਾਲ ਆਪਣੇ ਮੇਰੇ ਇਕੱਲੇ ਦਾ ਫਰਜ ਨਹੀਂ ਸਾਰਿਆਂ ਦਾ ਫਰਜ ਆ ਹਨਾ ਨਸ਼ਾ ਇੱਕ ਬਿਮਾਰੀ ਨਹੀਂ ਬਹੁਤ ਵੱਡੀ ਬਰਾਈ ਵੀ ਆ ਭਾਈ। ਲਗਾਤਾਰ ਜਿਹੜੀ ਆਪਣੇ ਘਰ ਹੈ ਆਪਣੀ ਜਵਾਨੀ ਹੈ ਠੀਕ ਹੈ ਉਹਨੂੰ ਖਾ ਰਹੀ ਆ ਤਾਂ ਮਾਜੋਗ ਮੁੱਖ ਮੰਤਰੀ ਸਾਹਿਬ ਹੈ। ਪਹਿਲਾਂ ਕੈਪਟਨ ਆਏ ਉਹ ਕਹਿੰਦੇ 4 ਹਫ਼ਤੇ ਚ ਬੰਦ ਕਰ ਦਿਆਂਗੇ। ਇਹ ਵੀ ਐ ਚੁਟਕੀ ਜੀ ਮਾਰ ਕੇ ਕਹਿੰਦੇ ਸੀ ਜੇਦੋ ਸਾਡੀ ਸਰਕਾਰ ਹੈ ਤੇ ਨਸ਼ਾ ਵਿਚ ਘਾ ਨਹੀਂਗਾ ਤਾਂ ਕਾਰਵਾਈ ਕਰਾਂਗੇ ਪਹਿਲਾਂ ਜਿਹੜੀਆਂ ਉਹ ਸਿਟੀ ਜੀ ਮਾਰਦੇ ਹੁੰਦੇ ਸੀਗੇ ਜਦੋਂ ਚੋਰਾ ਹੁੰਦੇ ਸੀਗਾ ਤਾਂ ਵੀ ਤੁਸੀਂ ਸੋਨੂੰ ਮੌਕਾ ਦਿੰਦਾ ਮੈਂ ਬੋਲਣ ਦਾ ਤੁਸੀਂ ਬੋਲੋ ਠੀਕ ਹੈ ਬਈ ਹੁਣ ਦੇਣ ਕਾ ਮੌਕਾ ਲੋਕਾਂ ਨੂੰ ਬੋਲਣ ਵਾਸਤੇ ਮੈਂ ਕਿ ਲੋਕਾਂ ਕੰਨੀ ਕਰਨ ਕਾ ਹੁਣ ਨਹੀਂ ਕਰਦੇ ਅਸੀਂ ਆਦੇ ਆ ਵੀ ਜਿਹੜਾ ਲਗਾਤਾਰ ਚਿੱਟੇ ਦੇ ਖਿਲਾਫ ਹੈ ਠੀਕ ਹੈ ਅਸੀਂ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਪੁਲਿਸ ਪ੍ਰਸ਼ਾਸਨ ਚੁੱਪ ਤੁਸੀਂ ਡਿਟੇਲ ਕਢਾ ਕੇ ਵੇਖ ਲਓ ਆ ਜਿਹੜੇ 6-7 ਮਹੀਨੇ ਨੇ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਕਿਹੜਾ ਵੱਡਾ ਚਿੱਟੇ ਤਸਕਰ ਨੂੰ ਫੜਿਆ ਕਿਹੜੇ ਤੇ ਕਾਰਵਾਈ ਕੀਤੀ ਆ ਮੇਰੀ ਸਿਰਫ ਐਨੀ ਡਿਵਾਰਡ ਸੀ ਵੀ ਜਿਹੜਾ ਨਸ਼ਾ ਬੰਦ ਕਰੋ ਚਿੱਟਾ ਵੇਚਣ ਵਾਲਿਆਂ ਤੇ ਕਾਰਵਾਈ ਕਰੋ ਤੇ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਇੱਕ ਚਿੱਠੀ ਸੀਗੀ ਗੁਪਤ ਇਹਦੇ ਵਿੱਚ 20 ਤੋਂ 25 ਜਿਹੜੇ ਨਸ਼ਾ ਤਸਕਰ ਸੀਗੇ ਵੇਚਣ ਵਾਲੇ ਸੀਗੇ ਉਹਦੇ 'ਚ ਔਰਤਾਂ ਵੀ ਸ਼ਾਮਲ ਆ ਠੀਕ ਆ ਉਹ ਨਾਂ ਸੀਗੇ ਸ਼ਹਿਰ ਦੇ ਸੀਗੇ ਕੁਝ ਪਿੰਡਾਂ ਦੇ ਸੀਗੇ ਆਪਾਂ ਮੁੱਖ ਮੰਤਰੀ ਤੱਕ ਪੰਚਾਇਤ ਦੀ ਕੋਸ਼ਿਸ਼ ਕੀਤੀ ਵੀ ਉਹਨਾਂ ਤੱਕ ਪਹੁੰਚ ਗਏ ਵੀ ਉਹਨਾਂ ਦੇ ਕਾਰਵਾਈ ਹੋਵੇ ਪਰ ਉਹਨਾਂ ਤੇ ਕਾਰਵਾਈ ਕਰਨ ਦੀ بجائے ਜਿਹੜਾ ਬੰਦਾ ਆਵਾਜ਼ ਚੱਕਦਾ ਸੀਗਾ ਉਹਨੂੰ ਚੱਕ ਕੇ ਨੇ ਅੰਦਰ ਤਾੜਤਾ ਬਾਈ ਜਿਵੇਂ ਐਸਐਸਪੀ ਆ ਗਏ ਹਨ ਤੇ ਨਾਲ ਮੈਡਮ ਰਵਿੰਦਰ ਕੌਰ ਜੀ ਆ ਗਏ ਤੇ ਡੀਐਸਪੀ ਪੰਨੂ ਸਾਹਿਬ ਆ ਗਏ ਉਹ ਮੇਰੀ ਨਿਗਰਾਨੀ ਰੱਖ ਰਹੇ ਸੀ ਵੀ ਕਿਤੇ ਸਾਥੋਂ ਨਿਕਲ ਕੇ ਭਗਵਾਨ ਜਬਾਨ ਨੂੰ ਸਵਾਲ ਨਾ ਕਰ ਦੇ ਯਾਰ ਆ ਹਾਲਾ ਦੇਖ ਲਓ ਤੁਸੀਂ ਹਾਂ ਇੱਕ ਬੱਚੇ ਦਾ ਕਹਿੰਦੇ ਸਵਾਲ ਕਰੋ ਅਜੇ ਤੱਕ ਬਾਈ ਸਾਨੂੰ ਸਵਾਲ ਵੀ ਨਹੀਂ ਕਰਦੇ ਕੁਝ ਨਹੀਂ ਕਰਦੇ ਅਸੀਂ ਸਵਾਲ ਨਹੀਂ ਕਰਦੇ ਅਜੇ ਤੱਕ ਸਿਰਫ ਬੰਦੇ ਲਫਾਫੇ ਚ ਠੀਕ ਹੈ ਇੱਕ ਲਫਾਫਾ ਦੇਣ ਦੀ ਕੋਸ਼ਿਸ਼ ਕੀਤੀ ਵੀ ਬਾਈ ਤੁਸੀਂ ਚਿੱਟੇ ਵਾਲਿਆਂ ਦੇ ਖਿਲਾਫ ਕਾਰਵਾਈ ਕਰ ਲਓ ਪੁਲਿਸ ਪ੍ਰਸ਼ਾਸਨ ਬੰਦ ਆਪਾਂ ਨੂੰ ਕਰੀ ਜਾਂਦਾ ਚਿੱਟਿਆਂ ਤੇ ਕਾਰਵਾਈ ਕਰਨੀ ਚਾਹੀਦੀ ਆ ਪਰ ਉਹ ਮੇਰੇ ਵਰਗੇ ਪੱਤਰਕਾਰਾਂ ਤੇ ਜਿਹੜੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਅਸੀਂ ਆਵਾਜ਼ ਬੁਲੰਦ ਕਰਦੇ ਰਹੇ ਹਾਂ ਭਾਵੇਂ ਕੈਪਟਨ ਸਰਕਾਰ ਸੀ ਭਾਵੇਂ ਕਾਲੀ ਸਰਕਾਰ ਸੀ ਬਾਈ ਜੀ ਅਸੀਂ ਆਵਾਜ਼ ਬੁਲੰਦ ਕੀਤੀ ਆ ਕਾਂਗਰਸ ਸਰਕਾਰ ਦੇ ਵੀ ਤਾਂ ਸਾਨੂੰ ਨਾਮ ਬਹੁਤ ਵੱਡੇ ਮਿਲੇ ਆ ਦੇਈ ਚੌਵੀ ਕਮੇਟੀਆਂ ਚਲਾਇਆ ਸੀ ਪ੍ਰਵੀਨ ਵਾਂਸਲ ਸੀ ਜਿੱਧਰ ਵੇ ਤੋਂ ਨਸ਼ਾ ਰੋਕੂ ਨਿਗਰਾਨ ਕਮੇਟੀਆਂ ਚਲਾਇਆ ਸੀ ਉਦੋਂ ਸਾਡੇ ਤੇ ਇਹ ਹੋਇਆ ਵੀ ਸਾਡੇ ਤੇ ਪਰਚੇ ਹੋਏ ਠੀਕ ਆ ਉਦੋਂ ਬਾਅਦ ਸੋਨੀ ਟੱਲਾ ਤੇ ਮੈਂ ਸੀ ਇੱਕ A1 ਚੈਨਲ ਸੀ ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਕੋਠੀ ਦੇ ਕੋਲ ਇੱਕ ਸਟੈਂਗ ਕੀਤੀ ਬੰਦਾ ਟੀਕੇ ਲਾ ਰਿਆ ਸੀ ਅਸੀਂ ਇਹ ਨਹੀਂ ਕਿਹਾ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਵਕਾਰੇ ਨਾ ਇਹ ਨਹੀਂ ਲਿਆ ਅਸੀਂ ਕਿਹਾ ਸੀ ਵੀ ਉਹਨਾਂ ਦੇ ਘਰ ਦੇ ਨੇੜੇ ਚਿੱਟਾ ਵੇਖਦਾ ਸ਼ਰਮ ਤਾਂ ਉਹਨਾਂ ਨੇ ਸਾਡੇ ਤੇ ਮਾਣਨ ਦਾ ਕੇਸ ਕੀਤਾ ਮਾਣਜੋਗ ਅਦਾਲਤ ਨੇ ਉਹ ਸਾਡੇ ਹੱਕਦ ਕੀਤਾ ਠੀਕ ਹੈ ਜੇ ਅਸੀਂ ਸੱਚੇ ਸੀ ਸਾਡੇ ਅੱਕ 'ਚ ਹੋਇਆ ਨਾ ਕਹਿਣ ਦਾ ਮਤਲਬ ਹੈ ਸਰਕਾਰਾਂ ਬਦਲਦੀਆਂ ਢਾਂਚਾ ਜਿਹੜਾ ਉਹ ਲਗਾਤਾਰ ਉਵੇਂ ਦਾ ਉਵੇਂ ਆ ਬਾਈ ਬਦਲਦੀ ਲੋੜ ਹੈ ਨੂੰ ਮੇਰੇ ਅੱਗੇ ਇਹ ਆ ਵੀ ਮੁੱਖ ਮੰਤਰੀ ਸਾਹਿਬ ਇਹ ਚਿੱਠੀ ਨਹੀਂ ਲੈ ਕੇ ਗਏ ਕੋਈ ਗੱਲ ਨਹੀਂ ਜੇ ਫੜ ਕੇ ਇੱਥੋਂ ਹੋਥੇ ਜਾਂਦੇ ਪਾਰ ਜਾਂਦੇ ਯਾਰ ਮੈਨੂੰ ਹੌਸਲਾ ਹੋ ਜਾਂਦਾ ਹਨਾ ਵੀ ਉਹ ਸਾਡੇ ਧੀਆ ਪੁੱਤਾਂ ਦੇ ਬਾਰੇ ਸੋਚ ਰਹੇ ਆ ਜਿਨ੍ਹਾਂ ਦੇ ਜਿਹੜਾ ਬਲੱਡ ਹੈ ਬਲੱਡ ਦੇ ਵਿੱਚ ਚਿੱਟਾ ਭਰਿਆ ਜਾ ਰਿਹਾ ਯਾਰ ਤੁਸੀਂ ਕਿੱਕਲੀਆਂ ਪਾਉਂਦੇ ਸੀ ਕਾਲੀ ਦਲ ਸਰਕਾਰ ਵਲੇ ਚਲੋ ਮੰਨਿਆ ਕਾਲੀ ਵਕਾਉਂਦੇ ਠੀਕ ਆ ਕਾਂਗਰਸੀਆਂ ਨੇ ਵਕਾਇਆ ਹੁਣੇ ਯਾਰ ਹੁਣ ਕੌਣ ਮੁਕਾਰਿਆ ਮੈਂ ਤੇ ਪੁੱਛਦਾ ਵੀ ਹੁਣ ਕਿਹਦੇ ਤੇ ਅਸਰੇ ਵੇਖ ਰਿਹਾ ਤੁਸੀਂ ਕਹਿੰਦੇ ਸੀ ਮੈਂਟਲ ਸਕੈਂਟਾਂ ਚ ਕੰਮ ਹੋਊਗਾ ਹੁਣ ਕਿਉਂ ਨਹੀਂ ਹੋ ਰਿਹਾ ਗਲੀਆਂ ਚ ਸ਼ਰ੍ਹਾਂ ਵਿਕੀ ਜਾਂਦਾ ਬਈ ਯਾਰ ਠੀਕ ਆ ਇੱਥੋਂ ਤੱਕ ਕਿ ਸੋਡੇ ਆਪਦੇ ਵਿੱਚ ਥੋੜੇ ਬਹੁਤੇ ਲੱਗੇ ਪਏ ਆ ਠੀਕ ਆ ਫੰਡ ਫੰਡ ਦਿਓ ਤੇ ਕੰਮ ਚੱਲ ਜਾਂਦਾ ਸੋ ਐਨੀ ਗੱਲਬਾਤ ਸੀ ਬਈ ਜੋ ਹੋਈ ਆ ਇਸ ਤੋਂ ਬਾਅਦ ਮੇਰਾ ਅਗਲਾ ਸਟੈਪ ਇਹ ਰਹੂਗਾ ਜਿਹੜੇ ਇੱਥੋਂ ਦੇ ਉਮੀਦਵਾਰ ਨੇ ਉਹਨਾਂ ਨੂੰ ਵੀ ਚਿੱਠੀ ਦੇਵਾਂ ਠੀਕ ਆ ਅਭੀ ਉਹ ਮਾਨ ਜੋਗ ਮੁੱਖ ਮੰਤਰੀ ਦੀਕਰ ਪਹੁੰਚ ਦੀ ਕਰਨ ਦੇਖਦੇ ਆ ਉਹਨਾਂ ਨੂੰ ਮਿਲ ਦਿੰਦੇ ਆ ਕਿ ਨਹੀਂ